ਅੱਜ ਆਪਾਂ ਗੱਲ ਕਰਨ ਲੱਗੇ ਹਾਂ ਜਸਬੀਰ ਕੌਰ ਮਰਡਰ ਕੇਸ ਦੀ। ਬਾਰਾਂ ਫਰਵਰੀ ਦੋ ਹਜ਼ਾਰ ਵੀਹ ਨੂੰ ਜਸਪੁਰ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਫੋਨ ਕਾਲ ਆਉਂਦੀ ਹੈ ਕਿ ਮਹੂਆ ਡਾਬਰਾ ਪਿੰਡ ਦੇ ਅਧੀਨ ਸੰਗਮ ਢਾਬੇ ਦੇ ਸਾਹਮਣੇ ਹਾਈਵੇ ਤੋਂ ਕਰੀਬ ਦੋ ਸੌ ਮੀਟਰ ਦੂਰ L B B S college road ਤੇ ਜੰਗਲ ਦੇ ਵਿੱਚ, ਜਿੱਥੇ ਪਪੂਲਰ ਹੁੰਦੇ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਤੇ ਗੰਨੇ ਦੇ ਖੇਤ ਹੁੰਦੇ ਨੇ, ਉੱਥੇ ਇੱਕ ਔਰਤ ਦੀ ਅਰਧ ਨਗਨ ਹਾਲਤ ਦੇ ਵਿੱਚ ਇੱਕ ਲਾਸ਼ ਪਈ ਹੈ। ਇਹ ਫੋਨ ਕਾਲ ਆਉਂਦੀ ਹੈ ਤੇ ਫੋਨ ਕਾਲ ਆਈ ਸੀ ਲੈਂਡਲਾਈਨ ਤੇ, ਹੁਣ ਵਾਪਸ ਫੋਨ ਵੀ ਨਹੀਂ ਸੀ ਕਰ ਸਕਦੇ। ਉਹ ਬੰਦਾ ਸਾਰੀ ਲੋਕੇਸ਼ਨ ਦੱਸ ਦਿੰਦਾ ਹੈ, ਪੁਲਿਸ ਪਾਰਟੀ ਫੌਰਨ ਹਰਕਤ ਦੇ ਵਿੱਚ ਆਉਂਦੀ ਹੈ, ਮੌਕੇ ਤੇ ਪਹੁੰਚਦੇ ਨੇ ਤੇ ਥੋੜੀ ਜਿਹੀ ਮਿਹਨਤ ਮੁਸ਼ੱਕਤ ਤੋਂ ਬਾਅਦ ਉਹਨਾਂ ਨੂੰ ਇੱਕ ਔਰਤ ਦੀ ਲਾਸ਼ ਮਿਲਦੀ ਹੈ। ਜਿਹੜੀ ਔਰਤ ਦੀ ਲਾਸ਼ ਮਿਲਦੀ ਹੈ, ਉਹਦੀ ਜਿਹੜੀ ਬੋਡੀ ਸੀ ਉਹ ਅਰਧ ਨਗਨ ਹਾਲਤ ਦੇ ਵਿੱਚ ਹੁੰਦੀ ਹੈ। ਦੇਖਣ ਤੇ ਐਵੇਂ ਲੱਗਦਾ ਵੀ ਇਹਦੇ ਨਾਲ ਪਹਿਲਾਂ ਕਿਸੇ ਨੇ ਗਲਤ ਕੰਮ ਕੀਤਾ, ਰੇਪ ਕੀਤਾ, ਉਸ ਤੋਂ ਬਾਅਦ ਇਹਦਾ ਕਤਲ ਕੀਤਾ। ਲਾਸ਼ ਨੂੰ ਕਬਜ਼ੇ 'ਚ ਲਿਆ ਜਾਂਦਾ। ਉੱਥੇ ਜੋ ਵੀ ਸਮਾਨ ਮਿਲਦਾ, ਪਰਸ ਹੁੰਦਾ, ਪਰਸ ਦੇ ਵਿੱਚ ਉਹਦੇ ਮੇਕਅਪ ਦੇ ਸਮਾਨ ਤੋਂ ਇਲਾਵਾ ਕੰਡਮ ਦੇ ਪੈਕੇਟ ਹੁੰਦੇ ਨੇ ਤੇ ਹੋਰ ਜੋ ਵੀ ਕੁਝ ਮਿਲਦਾ, ਮੋਬਾਈਲ ਫੋਨ ਸਾਰੇ ਕਬਜ਼ੇ 'ਚ ਲਏ ਜਾਂਦੇ ਨੇ। ਸਭ ਤੋਂ ਜਿਹੜੀ ਪਹਿਲੀ ਪ੍ਰਾਥਮਿਕਤਾ ਸੀ ਪੁਲਿਸ ਵਾਸਤੇ ਉਹ ਇਹ ਸੀ ਵੀ ਪਤਾ ਲੱਗੇ ਵੀ ਇਹ ਲਾਸ਼ ਹੈ ਕਿਹਦੀ ਹੈ। ਉਸ ਤੋਂ ਬਾਅਦ ਅੱਗੇ ਦੀ ਇਨਵੈਸਟੀਗੇਸ਼ਨ ਸ਼ੁਰੂ ਹੋ ਸਕਦੀ ਸੀ ਵੀ ਇਹ ਕਿਹਨੇ ਤੇ ਕਿਉਂ ਕੀਤਾ। ਪੁਲਿਸ ਨੂੰ ਥੋੜੀ ਜਿਹੀ ਮਿਹਨਤ ਮੁਸ਼ੱਕਤ ਤੋਂ ਬਾਅਦ ਇਹ ਵੀ ਪਤਾ ਲੱਗ ਜਾਂਦਾ ਪਤਾ ਲੱਗਦਾ ਵੀ ਇਹ ਮੱਲਪੁਰੀ ਦੇ ਰਹਿਣ ਵਾਲੇ ਅਮਰਜੀਤ ਸਿੰਘ ਦੀ ਬੱਤੀ ਸਾਲ ਦੀ ਬੇਟੀ ਜਸਵੀਰ ਕੌਰ ਦੀ ਲਾਸ਼ ਹੈ। ਉੱਥੇ ਭੇਜਿਆ ਜਾਂਦਾ ਕਿਸੇ ਨੂੰ, ਮੌਕੇ ਤੇ ਘਰ ਵਾਲੇ ਪਹੁੰਚਦੇ ਨੇ, ਉਹਨਾਂ ਦਾ ਰੋਣਾ ਪਿੱਟਣਾ ਹੁੰਦਾ ਹੈ। ਇੱਕ ਲੜਕੀ ਦੀ ਉਹਨਾਂ ਦੀ ਲਾਸ਼ ਤੇ ਉਹ ਵੀ ਇਸ ਹਾਲਾਤ ਦੇ ਵਿੱਚ ਮਿਲੀ ਹੁੰਦੀ ਹੈ। ਜਸਵੀਰ ਕੌਰ ਦਾ ਭਰਾ ਰਜਿੰਦਰ ਸਿੰਘ ਪੁਲਿਸ ਨੂੰ ਬਿਆਨ ਦਿੰਦਾ ਵੀ ਇਹਦੇ ਨਾਲ ਇਹੋ ਜਿਹਾ ਕੁਝ ਵੀ ਨਹੀਂ ਹੋਇਆ। ਹੁਣ ਪੁਲਿਸ ਵਾਲਿਆਂ ਨੂੰ ਲੱਗਦਾ ਸੀ ਵੀ ਇਹਦੇ ਨਾਲ ਰੇਪ ਹੋਇਆ, ਰੇਪ ਤੋਂ ਬਾਅਦ ਇਹਦਾ ਕਤਲ ਕੀਤਾ ਗਿਆ। ਪਰ ਰਜਿੰਦਰ ਸਿੰਘ ਦਾ ਕਹਿਣਾ ਸੀ ਵੀ ਇਹ ਸਾਰਾ ਕੁਝ ਉਹਦੇ ਜੀਜੇ ਹਰਵਿੰਦਰ ਸਿੰਘ ਉਰਫ ਹੈਪੀ, ਉਹਦੇ ਪਿਤਾ ਚਰਨਜੀਤ ਸਿੰਘ ਤੇ ਉਹਦਾ ਦਿਓਰ ਜਸਵੀਰ ਕੌਰ ਦਾ ਹਰਜੀਤ ਸਿੰਘ, ਇਹਨਾਂ ਨੇ ਮਿਲ ਕੇ ਕੀਤਾ, ਮੇਰੀ ਭੈਣ ਦਾ ਕਤਲ ਇਹਨਾਂ ਨੇ ਕੀਤਾ। ਹੁਣ ਪੁਲਿਸ ਉਹ ਤੋਂ ਵਿਸਤਾਰ ਨਾਲ ਪੁੱਛਦੀ ਹੈ ਵੀ ਉਹਨਾਂ ਨੇ ਇਹੋ ਜਿਹਾ ਕਿਉਂ ਕੀਤਾ। ਉਹਦਾ ਕਹਿਣਾ ਸੀ ਵੀ ਜਿਹੜਾ ਮੇਰਾ ਜੀਜਾ ਉਹ ਨਸ਼ੇ ਦਾ ਆਦੀ ਹੈ, ਉਹ ਨਸ਼ਾ ਕਰਦਾ, ਕੰਮਕਾਰ ਕੋਈ ਕਰਦਾ ਨਹੀਂ, ਮੇਰੀ ਭੈਣ ਨੂੰ ਕੁੱਟਦਾ ਮਾਰਦਾ ਵੀ ਹੈ। ਇਦੋਂ ਪਹਿਲਾਂ ਵੀ ਇਹਨਾਂ ਦਾ ਲੜਾਈ ਝਗੜਾ ਪੁਲਿਸ ਸਟੇਸ਼ਨ ਤੱਕ ਵੀ ਪਹੁੰਚ ਚੁੱਕਿਆ ਤੇ ਜੋ ਕੁਝ ਵੀ ਕੀਤਾ ਇਹ ਉਹਨੇ ਕੀਤਾ। ਪੁਲਿਸ ਲਾਸ਼ ਨੂੰ ਕਬਜ਼ੇ 'ਚ ਲੈਂਦੀ ਹੈ, ਪੋਸਟਮਾਰਟਮ ਲਈ ਭੇਜਿਆ ਜਾਂਦਾ। ਪੋਸਟਮਾਰਟਮ ਦੇ ਵਿੱਚ ਪਤਾ ਲੱਗਦਾ ਵੀ ਦਮ ਘੁੱਟਣ ਦੇ ਨਾਲ ਇਹਦੀ ਮੌਤ ਹੋਈ ਹੈ। ਲਾਸ਼ ਘਰਦਿਆਂ ਦੇ ਹਵਾਲੇ ਕੀਤੀ ਜਾਂਦੀ ਹੈ, ਉਹਦਾ ਅੰਤਿਮ ਸੰਸਕਾਰ ਹੁੰਦਾ ਤੇ ਪੁਲਿਸ ਦੀ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ। ਤੇ ਸਹੁਰੇ ਪਰਿਵਾਰ ਨੂੰ ਬੁਲਾਇਆ ਜਾਂਦਾ ਹੈ। ਹਰਵਿੰਦਰ ਸਿੰਘ ਹੈਪੀ, ਚਰਨਜੀਤ ਸਿੰਘ ਤੇ ਹਰਜੀਤ ਸਿੰਘ ਜਿਹੜਾ ਜਸਵੀਰ ਦਾ ਦਿਓਰ ਸੀ, ਇਹਨਾਂ ਤਿੰਨਾਂ ਨੂੰ, ਇਹਨਾਂ ਦਾ ਪਿੰਡ ਹੁੰਦਾ ਸੂਆਂ ਵਾਲਾ, ਤੇ ਜ਼ਿਲ੍ਹਾ ਊਧਮ ਸਿੰਘ ਨਗਰ। ਹੁਣ ਜਦੋਂ ਉਹਨਾਂ ਤੋਂ ਪੁੱਛਗਿੱਛ ਹੁੰਦੀ ਹੈ, ਉਹਨਾਂ ਦਾ ਕਹਿਣਾ ਸੀ ਵੀ ਇਹ ਆਪਣੇ ਮਾਮੇ ਦੇ ਮੁੰਡੇ ਤੇ ਵਿਆਹ ਗਈ ਸੀ ਤਿੰਨ ਫਰਵਰੀ ਨੂੰ, ਉਸ ਤੋਂ ਬਾਅਦ ਉਹ ਘਰ ਵਾਪਸ ਹੀ ਨਹੀਂ ਆਈ। ਦੂਜੇ ਪਾਸੇ ਰਜਿੰਦਰ ਸਿੰਘ ਦਾ ਕਹਿਣਾ ਸੀ ਵੀ ਇਹ ਛੇ ਫਰਵਰੀ ਨੂੰ ਘਰ ਵਾਪਸ ਆਈ ਹੈ ਤੇ ਇਹ ਜੋ ਕੁਝ ਕੀਤਾ ਇਹਨਾਂ ਨੇ ਕੀਤਾ, ਪਰ ਪੁਲਿਸ ਦੇ ਕੋਲ ਕਿਸੇ ਦੇ ਖਿਲਾਫ ਕੋਈ ਸਬੂਤ ਨਹੀਂ ਹੁੰਦਾ। ਇਸ ਕਰਕੇ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਇੱਥੇ ਰੁਕ ਜਾਂਦੀ ਹੈ, ਸਹੁਰੇ ਪਰਿਵਾਰ ਨੂੰ ਇੱਕ ਵਾਰੀ ਛੱਡ ਦਿੱਤਾ ਜਾਂਦਾ। ਪੁਲਿਸ ਹੁਣ ਅੱਗੇ ਜਿਹੜੀ ਆਪਣੀ ਇਨਵੈਸਟੀਗੇਸ਼ਨ ਜਦੋਂ ਤੋਰਦੀ ਹੈ ਤਾਂ ਜਿਸ ਅੱਡੇ ਤੋਂ ਬੱਸ ਚੜ੍ਹੀ ਸੀ ਉੱਥੇ ਇੱਕ ਸੀਸੀਟੀਵੀ ਕੈਮਰਾ ਸੀ ਜਿੱਥੋਂ ਉਹਨੇ ਬੱਸ ਚੜ੍ਹਨਾ ਹੁੰਦਾ, ਉਹ ਸੀਸੀਟੀਵੀ ਕੈਮਰਾ ਚੈੱਕ ਕੀਤਾ ਜਾਂਦਾ। ਛੇ ਤਰੀਕ ਦੇ ਉਸ ਫੁਟੇਜ ਦੇ ਵਿੱਚ ਪਤਾ ਲੱਗਦਾ ਵੀ ਉਹ ਇੱਕ ਬੱਸ ਦੇ ਵਿੱਚ ਚੜ੍ਹਦੀ ਹੈ ਜਿਹੜੀ ਉਹਦੇ ਸਹੁਰਿਆਂ ਨੂੰ ਜਾਂਦੀ ਸੀ ਸੂਆ ਵਾਲਾ ਪਿੰਡ ਨੂੰ। ਇੱਥੋਂ ਪੁਲਿਸ ਨੂੰ ਇਹ ਪਤਾ ਲੱਗਦਾ ਵੀ ਉਹ ਬੱਸ ਦੇ ਵਿੱਚ ਚੜ੍ਹੀ ਹੈ ਤਾਂ ਉਹ ਆਪਣੇ ਸਹੁਰੇ ਪਹੁੰਚੀ ਹੈ। ਦੂਜੇ ਪਾਸੇ ਜਸਵੀਰ ਕੌਰ ਦੀ ਫੋਨ ਦੀ ਕਾਲ ਡਿਟੇਲ ਕੱਢੀ ਜਾਂਦੀ ਹੈ, ਉਹਦੇ ਵਿੱਚ ਚਾਰ ਨੰਬਰ ਐਸੇ ਮਿਲਦੇ ਨੇ ਜਿਨ੍ਹਾਂ ਤੇ ਲਗਾਤਾਰ ਤੇ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ, ਲਾਸਟ ਟਾਈਮ ਵੀ ਗੱਲਾਂ ਉਹਨਾਂ ਨਾਲ ਹੁੰਦੀਆਂ ਨੇ। ਉਹਨਾਂ ਨੂੰ ਵੀ ਬੁਲਾ ਕੇ ਪੁੱਛਗਿੱਛ ਹੁੰਦੀ ਹੈ, ਪਰ ਉਹਨਾਂ ਤੋਂ ਪੁਲਿਸ ਨੂੰ ਐਸਾ ਕੁਝ ਵੀ ਨਹੀਂ ਮਿਲਦਾ ਵੀ ਉਹਨਾਂ ਦਾ ਕਤਲ ਦੇ ਵਿੱਚ ਕੋਈ ਲੈਣ ਦੇਣ ਹੋਵੇ। ਉਹਨਾਂ ਨੂੰ ਵੀ ਛੱਡ ਦਿੱਤਾ ਜਾਂਦਾ। ਤੇ ਜਦੋਂ ਸੀਸੀਟੀਵੀ ਮਿਲਦੀ ਹੈ, ਹੁਣ ਸਹੁਰੇ ਪਰਿਵਾਰ ਦਾ ਵੀ ਜਿਹੜਾ ਸੀ ਪੁਲਿਸ ਦਾ ਉਹਨਾਂ ਤੇ ਵੀ ਸ਼ੱਕ ਜਾਂਦਾ, ਉਹਨਾਂ ਨੂੰ ਫਿਰ ਇੱਕ ਵਾਰੀ ਬੁਲਾਇਆ ਜਾਂਦਾ ਤੇ ਉਹਨਾਂ ਤੋਂ ਅੱਡ-ਅੱਡ ਪੁੱਛਗਿੱਛ ਕੀਤੀ ਜਾਂਦੀ ਹੈ। ਚਰਨਜੀਤ ਸਿੰਘ, ਹਰਜੀਤ ਸਿੰਘ ਤੇ ਹਰਵਿੰਦਰ ਸਿੰਘ ਜਿਹੜਾ ਜਸਵੀਰ ਕੌਰ ਦਾ ਪਤੀ ਸੀ, ਇਹਨਾਂ ਦੇ ਜਿਹੜੇ ਬਿਆਨ ਹੁੰਦੇ ਨੇ ਆਪਸ 'ਚ ਨਹੀਂ ਮਿਲਦੇ। ਜਦੋਂ ਬਿਆਨ ਅੱਡ-ਅੱਡ ਹੁੰਦੇ ਨੇ ਪੁਲਿਸ ਨੂੰ ਸ਼ੱਕ ਹੁੰਦਾ, ਫਿਰ ਪੁਲਿਸ ਹਰਵਿੰਦਰ ਸਿੰਘ ਹੈਪੀ ਤੋਂ ਇਕੱਲੇ ਦੇ ਵਿੱਚ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ। ਤੇ ਪੁਲਿਸ ਜਦੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਫਿਰ ਗੂੰਗੇ ਵੀ ਬੋਲਦੇ ਨੇ, ਫਿਰ ਹਰਵਿੰਦਰ ਸਿੰਘ ਜਿਹੜਾ ਹੈਪੀ ਹੁੰਦਾ ਉਹ ਵੀ ਬੋਲਣਾ ਸ਼ੁਰੂ ਕਰਦਾ ਤੇ ਕਹਾਣੀ ਪੰਦਰਾਂ ਸਾਲ ਪਿੱਛੋਂ ਸ਼ੁਰੂ ਹੁੰਦੀ ਹੈ। ਹਰਵਿੰਦਰ ਸਿੰਘ ਹੈਪੀ ਇੱਕ ਬੱਸ ਦਾ ਡਰਾਈਵਰ ਹੁੰਦਾ, ਪ੍ਰਾਈਵੇਟ ਬੱਸ ਦਾ। ਪੰਦਰਾਂ ਸਾਲ ਪਹਿਲਾਂ ਇਹਦਾ ਅਫੇਅਰ ਚੱਲਦਾ ਜਸਵੀਰ ਕੌਰ ਦੇ ਨਾਲ। ਅਫੇਅਰ ਇਹਨਾਂ ਦਾ ਜ਼ਿਆਦਾ ਗਹਿਰਾਈਆਂ 'ਚ ਚਲਾ ਜਾਂਦਾ, ਨਜਾਇਜ਼ ਸੰਬੰਧ ਬਣਦੇ ਨੇ, ਫਿਰ ਇਹ ਇੱਕ ਦੂਜੇ ਦੇ ਨਾਲ ਜਿਉਣ ਮਰਨ ਦੀਆਂ ਕਸਮਾਂ ਖਾਧੀਆਂ ਜਾਂਦੀਆਂ ਨੇ। ਘਰਦਿਆਂ ਦੀ ਰਜ਼ਾਮੰਦੀ ਤੋਂ ਖਿਲਾਫ ਇਹ ਦੋਨੋਂ ਵਿਆਹ ਕਰਾ ਲੈਂਦੇ ਨੇ। ਵਿਆਹ ਤੋਂ ਬਾਅਦ ਜਸਵੀਰ ਆਪਣੇ ਪਤੀ ਦੇ ਨਾਲ ਉਹਦੇ ਘਰ ਪਹੁੰਚਦੀ ਹੈ ਸੂਆ ਵਾਲਾ। ਉੱਥੇ ਵੀ ਪਰਿਵਾਰ ਨੂੰ ਹੁਣ ਇਹ ਵਿਆਹ ਪਸੰਦ ਨਹੀਂ ਸੀ। ਚਲੋ ਵਿਆਹ ਹੋ ਜਾਂਦਾ ਹੈ, ਲੜਕੀ ਘਰ ਆ ਜਾਂਦੀ ਹੈ, ਪਰ ਇੱਥੇ ਇਹਨਾਂ ਦੇ ਰਿਸ਼ਤਿਆਂ ਦੇ ਵਿੱਚ ਥੋੜੇ ਸਮੇਂ ਬਾਅਦ ਹੀ ਖਟਾਸ ਆਉਣੀ ਸ਼ੁਰੂ ਹੋ ਜਾਂਦੀ ਹੈ। ਕਾਰਨ ਹੁੰਦੀ ਹੈ ਹਰਵਿੰਦਰ ਸਿੰਘ ਦੀ ਮਾਂ ਰਾਣੋ। ਉਹ ਅਕਸਰ ਨੂੰਹ ਤੇ ਆਪਣੇ ਪੁੱਤਰ ਦੇ ਵਿੱਚ ਉਂਗਲਬਾਜ਼ੀ ਕਰਨਾ ਜਾਂ ਕਹਿ ਲਈਏ ਵੀ ਕੁਛ ਨਾ ਕੁਛ ਆਪਣੇ ਮੁੰਡੇ ਨੂੰ ਸਿਖਾਉਣਾ, ਤੇ ਇਹਨਾਂ ਦਾ ਆਪਸ ਦੇ ਵਿੱਚ ਲੜਾਈ ਝਗੜੇ ਜਿਹੜੇ ਹੁਣ ਸ਼ੁਰੂ ਹੋ ਜਾਂਦੇ ਨੇ। ਘਰ ਦੇ ਵਿੱਚ ਲੜਾਈ ਝਗੜੇ ਵੱਧਦੇ ਨੇ, ਜਿਹੜਾ ਪਿਆਰ ਸੀ ਉਹਦਾ ਤਾਂ ਪਤਾ ਹੀ ਨਹੀਂ ਲੱਗਦਾ ਉਹ ਕਿੱਧਰ ਗਿਆ। ਇਸੇ ਦੌਰਾਨ ਜਸਵੀਰ ਕੌਰ ਇੱਕ ਬੇਟੇ ਨੂੰ ਜਨਮ ਦਿੰਦੀ ਹੈ। ਉਹਨੂੰ ਲੱਗਦਾ ਸੀ ਵੀ ਇਹ ਤੋਂ ਬਾਅਦ ਸ਼ਾਇਦ ਸਾਰਾ ਕੁਝ ਠੀਕ ਹੋ ਜਾਏਗਾ, ਪਰ ਠੀਕ ਨਹੀਂ ਹੁੰਦਾ। ਇਹ ਕੰਮ ਹੋਰ ਜ਼ਿਆਦਾ ਵਧਣਾ ਸ਼ੁਰੂ ਹੋ ਜਾਂਦਾ, ਲੜਾਈ ਝਗੜੇ ਹੋਰ ਵੱਧਦੇ ਨੇ। ਫਿਰ ਇੱਕ ਬੇਟੀ ਨੂੰ ਜਨਮ ਦਿੰਦੀ ਹੈ, ਦੋ ਬੱਚੇ ਹੋ ਜਾਂਦੇ ਨੇ, ਵਿਆਹ ਨੂੰ ਵੀ ਕਈ ਸਾਲ ਹੋ ਜਾਂਦੇ ਨੇ, ਪਰ ਲੜਾਈ ਝਗੜੇ ਹੌਲੀ ਹੌਲੀ ਜਿਹੜੇ ਨੇ ਉਹ ਵੱਧਦੇ ਜਾਂਦੇ ਨੇ।
ਜਸਵੀਰ ਕੌਰ ਦਾ ਇਲਜ਼ਾਮ ਇਹ ਸੀ ਵੀ ਇਹ ਨਸ਼ੇ ਕਰਦਾ ਤੇ ਨਸ਼ੇ ਕਰਕੇ ਉਹਨੂੰ ਮਾਰਦਾ ਕੁੱਟਦਾ। ਇੱਥੋਂ ਤੱਕ ਇਹਨਾਂ ਦੇ ਲੜਾਈ ਝਗੜੇ ਵੱਧ ਜਾਂਦੇ ਨੇ ਵੀ ਅਰਵਿੰਦਰ ਸਿੰਘ ਆਪਣੇ ਬੱਚਿਆਂ ਨੂੰ ਲੈ ਕੇ ਆਪਣੀ ਮਾਂ ਰਾਣੋ ਦੇ ਨਾਲ ਉਹ ਕਮਰੇ ਦੇ ਵਿੱਚ ਸੌਂਦਾ, ਪਤਨੀ ਅੱਡ ਸੌਂਦੀ ਸੀ। ਇਹ ਤੋਂ ਬਾਅਦ ਪੰਚਾਇਤ ਹੁੰਦੀ ਹੈ, ਪੰਚਾਇਤ ਫਿਰ ਇਹਨਾਂ ਦਾ ਰਾਜ਼ੀਨਾਮਾ ਕਰਾਉਂਦੀ ਹੈ। ਹਰਵਿੰਦਰ ਸਿੰਘ ਆਪਣੇ ਬੱਚਿਆਂ ਤੇ ਆਪਣੇ ਪਤਨੀ ਦੇ ਨਾਲ ਅੱਡ ਹੋ ਜਾਂਦੇ ਨੇ ਤੇ ਮਾਂ ਪਿਓ ਤੇ ਭਰਾ ਜਿਹੜਾ ਹੁੰਦਾ ਛੋਟਾ, ਉਹ ਅੱਡ ਹੋ ਜਾਂਦਾ, ਅੱਡੋ ਅੱਡ ਰਹਿਣਾ ਸ਼ੁਰੂ ਕਰਦੇ ਨੇ। ਪਰ ਇਹ ਜ਼ਿਆਦਾ ਦੇਰ ਇਹ ਵੀ ਨਹੀਂ ਚੱਲਦਾ। ਫਿਰ ਇਸ ਤੋਂ ਬਾਅਦ ਇਹਨਾਂ ਦੇ ਲੜਾਈ ਝਗੜੇ ਆਪਸ ਦੇ ਵਿੱਚ ਰਹਿਣੇ ਸ਼ੁਰੂ ਹੁੰਦੇ ਨੇ। ਹਰਵਿੰਦਰ ਸਿੰਘ ਦਾ ਇਲਜ਼ਾਮ ਹੁੰਦਾ ਵੀ ਹੋਰ ਮੁੰਡਿਆਂ ਦੇ ਨਾਲ ਵੀ ਇਹਦੀ ਗੱਲਬਾਤ ਸੀ, ਉਹਨਾਂ ਨਾਲ ਗੱਲ ਕਰਦੀ ਸੀ ਤੇ ਘਰੋਂ ਗਾਇਬ ਰਹਿੰਦੀ ਸੀ। ਦੂਜੇ ਪਾਸੇ ਜਸਵੀਰ ਦਾ ਇਲਜ਼ਾਮ ਸੀ ਵੀ ਇਹ ਨਸ਼ੇ ਕਰਦਾ, ਕੰਮ ਕੋਈ ਨਹੀਂ ਕਰਦਾ, ਮਾਰਦਾ ਕੁੱਟਦਾ ਤੇ ਇਹਨੂੰ ਕੋਈ ਟੈਨਸ਼ਨ ਨਹੀਂ ਵੀ ਕੋਈ ਕਿੱਥੋਂ ਖਾਂਦਾ, ਕਿੱਥੋਂ ਪੀਂਦਾ, ਕੀ ਕਰਦਾ, ਕੀ ਨਹੀਂ। ਇਸੇ ਦੌਰਾਨ ਇਹਨਾਂ ਦੇ ਲੜਾਈ ਝਗੜੇ ਵੱਧਦੇ ਵੱਧਦੇ ਖਤਰਨਾਕ ਰੂਪ ਲੈ ਲੈਂਦੇ ਨੇ। ਪੱਚੀ ਸਤੰਬਰ ਦੋ ਹਜ਼ਾਰ ਉੱਨੀ ਨੂੰ ਇਹਨਾਂ ਦੀ ਲੜਾਈ ਇੰਨੀ ਵੱਧਦੀ ਹੈ, ਹਰਵਿੰਦਰ ਜਸਵੀਰ ਨੂੰ ਮਾਰਦਾ, ਜਸਵੀਰ ਅਫਜ਼ਲਗੜ੍ਹ ਥਾਣੇ ਜਾ ਕੇ ਉਹਦੇ ਖਿਲਾਫ ਰਿਪੋਰਟ ਦਰਜ ਕਰਾਉਂਦੀ ਹੈ। ਪੁਲਿਸ ਸਟੇਸ਼ਨ ਬੁਲਾਇਆ ਜਾਂਦਾ ਹਰਵਿੰਦਰ ਨੂੰ, ਉੱਥੇ ਸਮਝਾ ਬੁਝਾ ਕੇ ਉਹਨੂੰ ਫਿਰ ਵਾਪਸ ਭੇਜ ਦਿੱਤਾ ਜਾਂਦਾ, ਪਰ ਗੱਲ ਉੱਥੇ ਦੀ ਉੱਥੇ ਹੀ ਰਹਿੰਦੀ ਹੈ। ਲਵ ਮੈਰਿਜ ਦੇ ਵਿੱਚ ਅਕਸਰ ਦੇਖਿਆ ਅਠਾਨਵੇਂ ਪਰਸੈਂਟ ਕ੍ਰਾਈਮ ਜਿਹੜੇ ਹੁੰਦੇ ਨੇ ਉਹ ਲਵ ਮੈਰਿਜਾਂ ਦੇ ਵਿੱਚ ਹੁੰਦੇ ਨੇ, ਅਰੇਂਜ ਮੈਰਿਜ ਦੇ ਵਿੱਚ ਬਹੁਤ ਘੱਟ ਨੇ। ਹੁਣ ਮੈਨੂੰ ਕਈ ਇਹ ਵੀ ਕਹਿਣਗੇ ਵੀ ਇਹ ਲਵ ਮੈਰਿਜ ਜਾਂ ਜਾਤ ਪਾਤ ਦੇ ਖਿਲਾਫ ਹੈ। ਜਾਤ ਪਾਤ ਦੇ ਖਿਲਾਫ ਮੈਂ ਨਹੀਂ, ਪਰ ਜੇ ਅੰਕੜੇ ਚੈੱਕ ਕਰੀਏ ਤਾਂ ਅਠਾਨਵੇਂ ਪਰਸੈਂਟ ਲਵ ਮੈਰਿਜ ਦੇ ਵਿੱਚ ਜਾਂ ਤਾਂ ਤਲਾਕ ਹੁੰਦਾ ਜਾਂ ਕਤਲ ਹੁੰਦਾ ਜਾਂ ਇੱਕ ਦੂਜੇ ਤੇ ਸ਼ੱਕ ਵੀ ਇਹਦਾ ਕਿਸੇ ਹੋਰ ਨਾਲ ਸੰਬੰਧ ਹੈ। ਇਹੀ ਕੁਝ ਇੱਥੇ ਵੀ ਹੁੰਦਾ। ਹਰਵਿੰਦਰ ਵੱਲੋਂ ਉਹਦੇ ਕਰੈਕਟਰ ਤੇ ਸ਼ੱਕ ਕੀਤਾ ਜਾਂਦਾ। ਦੂਜੇ ਪਾਸੇ ਜਸਵੀਰ ਕੌਰ ਦਾ ਇਲਜ਼ਾਮ ਹੁੰਦਾ ਵੀ ਇਹ ਨਸ਼ੇ ਕਰਦਾ ਤੇ ਇਹ ਮੈਨੂੰ ਮੇਰਾ ਬਣਦਾ ਹੱਕ ਨਹੀਂ ਦਿੰਦਾ, ਇਹ ਆਪਣੀ ਮਾਂ ਦੇ ਨਾਲ ਇਹਦਾ ਲਗਾਵ ਜ਼ਿਆਦਾ, ਆਪਣੀ ਮਾਂ ਦੇ ਕੋਲ ਰਹਿੰਦਾ, ਮੇਰੇ ਕੋਲ ਨਹੀਂ ਆਉਂਦਾ। ਇਹ ਸਾਰਾ ਕੁਝ ਚੱਲਦਾ। ਹੁਣ ਜਿਸ ਦਿਨ ਦੀ ਇਹ ਘਟਨਾ ਹੈ ਉਸ ਦਿਨ ਵੀ ਇਹੀ ਕੁਝ ਹੁੰਦਾ। ਤਿੰਨ ਤਰੀਕ ਨੂੰ ਵਿਆਹ ਤੇ ਜਾਂਦੀ ਹੈ, ਛੇ ਤਰੀਕ ਨੂੰ ਵਾਪਸ ਆਉਂਦੀ ਹੈ, ਪਰ ਸੱਤ ਤਰੀਕ ਨੂੰ ਇਹ ਫਿਰ ਘਰੋਂ ਚਲੀ ਜਾਂਦੀ ਹੈ। ਸੱਤ ਨੂੰ ਇਹ ਵਾਪਸ ਨਹੀਂ ਆਉਂਦੀ, ਸਾਰੀ ਰਾਤ ਜਸਵੀਰ ਕੌਰ ਵਾਪਸ ਨਹੀਂ ਆਉਂਦੀ। ਅੱਠ ਤਰੀਕ ਦੁਪਹਿਰੇ ਜਸਵੀਰ ਕੌਰ ਘਰ ਵਾਪਸ ਆਉਂਦੀ ਹੈ। ਫਿਰ ਇਹਨਾਂ ਦੀ ਲੜਾਈ ਹੁੰਦੀ ਹੈ ਆਪਸ ਦੇ ਵਿੱਚ ਤੇ ਹਰਵਿੰਦਰ ਉਹਦਾ ਮੋਬਾਈਲ ਖੋਹ ਕੇ ਆਪਣੇ ਕੋਲ ਰੱਖ ਲੈਂਦਾ। ਹਰਵਿੰਦਰ ਦਾ ਕਹਿਣਾ ਇਹ ਸੀ ਵੀ ਇਹਦੇ ਹੋਰ ਲੋਕਾਂ ਦੇ ਨਾਲ ਵੀ ਨਜਾਇਜ਼ ਸੰਬੰਧ, ਵੀ ਮੈਂ ਬਹੁਤ ਰੋਕਿਆ ਪਰ ਇਹ ਨਹੀਂ ਰੁਕੀ ਤੇ ਨਾ ਹੀ ਮੇਰੀ ਗੱਲ ਇਹਨੇ ਮੰਨੀ। ਮੋਬਾਈਲ ਖੋਹ ਲਿਆ ਜਾਂਦਾ। ਦੋ ਤਿੰਨ ਦਿਨ ਬੀਤਦੇ ਨੇ, ਗਿਆਰਾਂ ਤਰੀਕ ਨੂੰ ਮੋਬਾਈਲ ਨੂੰ ਲੈ ਕੇ ਇਹਨਾਂ ਦਾ ਫਿਰ ਝਗੜਾ ਹੁੰਦਾ। ਜਸਵੀਰ ਉਹ ਤੋਂ ਮੋਬਾਈਲ ਮੰਗਦੀ ਹੈ, ਪਰ ਉਹ ਮੋਬਾਈਲ ਜਦੋਂ ਨਹੀਂ ਦਿੰਦਾ ਤਾਂ ਫਿਰ ਇਹਨਾਂ ਦੀ ਲੜਾਈ ਜਦੋਂ ਵੱਧਦੀ ਹੈ, ਗੁੱਸੇ ਦੇ ਵਿੱਚ ਆ ਕੇ ਹਰਵਿੰਦਰ ਸਿੰਘ ਚਾਦਰ ਉਹਦੇ ਗਲ ਦੇ ਵਿੱਚ ਪਾ ਕੇ ਉਹਦਾ ਗਲ ਘੁੱਟ ਦਿੰਦਾ, ਉਹਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਜਦੋਂ ਉਹਦੀ ਮੌਤ ਹੁੰਦੀ ਹੈ ਫਿਰ ਹਰਵਿੰਦਰ ਘਬਰਾ ਜਾਂਦਾ, ਫਿਰ ਉਹ ਆਪਣੇ ਪਿਤਾ ਚਰਨਜੀਤ ਨੂੰ, ਭਰਾ ਹਰਜੀਤ ਨੂੰ ਦੱਸਦਾ ਸਾਰਾ ਕੁਝ। ਹੁਣ ਇਹਨਾਂ ਨੂੰ ਇਹ ਸੀ ਵੀ ਜੇ ਇੱਥੇ ਲਾਸ਼ ਮਿਲਦੀ ਹੈ ਤੇ ਅੰਦਰ ਜਾਵਾਂਗੇ। ਇਹ ਪਲਾਨਿੰਗ ਕਰਦੇ ਨੇ ਵੀ ਇਸ ਕਤਲ ਨੂੰ ਕੋਈ ਹੋਰ ਅਮਲੀ ਜਾਮਾ ਪਹਿਨਾਇਆ ਜਾਵੇ। ਫਿਰ ਇਹ ਪਲਾਨਿੰਗ ਕਰਕੇ ਹਰਵਿੰਦਰ ਦਾ ਭਤੀਜਾ ਤਰਨਵੀਰ ਤੇ ਉਹਦਾ ਭਰਾ ਹਰਜੀਤ, ਜਸਵੀਰ ਦੀ ਲਾਸ਼ ਨੂੰ ਮੋਟਰਸਾਈਕਲ ਦੇ ਵਿੱਚ ਰੱਖ ਕੇ ਨਿਕਲਦੇ ਨੇ। ਦੂਜੇ ਮੋਟਰਸਾਈਕਲ ਤੇ ਹਰਵਿੰਦਰ ਤੇ ਉਹਦੇ ਪਿਤਾ ਚਰਨਜੀਤ ਸਿੰਘ ਨਿਕਲਦੇ ਨੇ, ਮਹੂਆ ਡਾਬਰਾ ਵੱਲ ਜਾਂਦੇ ਨੇ। ਉਸ ਪਿੰਡ ਦੇ ਨੇੜੇ ਜਾ ਕੇ ਗੰਨੇ ਦੇ ਖੇਤ ਦੇ ਵਿੱਚ ਉੱਥੇ ਲਾਸ਼ ਸੁੱਟ ਦਿੱਤੀ ਜਾਂਦੀ ਹੈ। ਉਹਦਾ ਪਰਸ ਜਿਹਦੇ ਵਿੱਚ ਮੇਕਅਪ ਦਾ ਸਮਾਨ ਹੁੰਦਾ, ਉਹਦੇ ਵਿੱਚ ਕੰਡੋਮ ਦੇ ਪੈਕਟ ਪਾ ਦਿੱਤੇ ਜਾਂਦੇ ਨੇ ਤੇ ਸਲਵਾਰ ਗੋਡਿਆਂ ਤੱਕ ਖਿਸਕਾ ਦਿੱਤੀ ਜਾਂਦੀ ਹੈ ਵੀ ਪੁਲਿਸ ਜਦੋਂ ਇਨਵੈਸਟੀਗੇਸ਼ਨ ਕਰੇ ਤਾਂ ਕਿਸੇ ਹੋਰ ਹੀ ਪਾਸੇ ਇਨਵੈਸਟੀਗੇਸ਼ਨ ਜਾਏ। ਪਰ ਪੁਲਿਸ ਜਦੋਂ ਫਿਰ ਇਹਦੀ ਤਹਿਕੀਕਾਤ ਕਰਦੀ ਹੈ, ਸਾਰਾ ਕੁਝ ਕੱਢਦੀ ਹੈ ਤੇ ਮਾਮਲਾ ਕੁਝ ਹੋਰ ਹੀ ਨਿਕਲ ਕੇ ਆਉਂਦਾ। ਇੱਕ ਲਵ ਮੈਰਿਜ ਦੇ ਵਿੱਚ ਉਦੋਂ ਬਾਅਦ ਜੋ ਕੁਝ ਹੁੰਦਾ ਤੇ ਪੰਦਰਾਂ ਸਾਲ ਬਾਅਦ ਉਹ ਪ੍ਰੇਮ ਸੰਬੰਧਾਂ ਦਾ ਖਾਤਮਾ ਹੁੰਦਾ ਇੱਕ ਕਤਲ ਦੇ ਨਾਲ। ਫਿਰ ਇਹਨਾਂ ਚਾਰਾਂ ਜਣਿਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਹਰਵਿੰਦਰ ਸਿੰਘ, ਚਰਨਜੀਤ ਸਿੰਘ, ਹਰਜੀਤ ਸਿੰਘ ਤੇ ਤਰਨਵੀਰ ਨੂੰ। ਅੱਗੇ ਚੱਲ ਕੇ ਤਿੰਨ ਜਣਿਆਂ ਨੂੰ ਕੋਰਟ ਵੱਲੋਂ ਜ਼ਮਾਨਤ ਮਿਲ ਜਾਂਦੀ ਹੈ, ਚਰਨਜੀਤ ਸਿੰਘ, ਹਰਜੀਤ ਸਿੰਘ ਤੇ ਤਰਨਵੀਰ ਨੂੰ। ਪਰ ਜਿਹੜਾ ਹਰਵਿੰਦਰ ਉਹ ਜੇਲ੍ਹ ਦੇ ਵਿੱਚ ਬੰਦ ਹੈ ਤੇ ਹਜੇ ਕੇਸ ਦਾ ਫੈਸਲਾ ਨਹੀਂ ਆਇਆ। ਜੋ ਵੀ ਇਹਨਾਂ ਨੇ ਕੀਤਾ ਉਹਦੀ ਬਣਦੀ ਸਜ਼ਾ ਵੀ ਇਹਨਾਂ ਨੂੰ ਮਿਲੇਗੀ ਕੋਰਟ ਵੱਲੋਂ। ਕਤਲ ਕਿਸੇ ਮਸਲੇ ਦਾ ਹੱਲ ਨਹੀਂ। ਜੇ ਮੰਨ ਲਓ ਉਹਦਾ ਕਿਸੇ ਹੋਰ ਨਾਲ ਸੰਬੰਧ ਸੀ, ਤੁਹਾਨੂੰ ਲੱਗਦਾ ਸੀ ਵੀ ਉਹ ਕਿਸੇ ਹੋਰ ਬੰਦੇ ਦੇ ਨਾਲ ਉਹਦੇ ਨਜਾਇਜ਼ ਸੰਬੰਧ ਨੇ, ਤੇ ਤਲਾਕ ਦਿੱਤਾ ਜਾ ਸਕਦਾ, ਪਰ ਕਤਲ ਨਹੀਂ। ਕਤਲ ਕਿਸੇ ਮਸਲੇ ਦਾ ਹੱਲ ਨਹੀਂ, ਕਿਸੇ ਦੀ ਜਾਨ ਲੈਣ ਦਾ ਕੋਈ ਹੱਕ ਨਹੀਂ। ਤੇ ਜੇ ਉਹਨੂੰ ਲੱਗਦਾ ਸੀ ਵੀ ਇਹ ਨਸ਼ੇ ਕਰਦਾ ਤਾਂ ਉਹਨੇ ਵੀ ਕਿਉਂ ਨਹੀਂ ਛੱਡਿਆ, ਉਹ ਵੀ ਛੱਡ ਸਕਦੀ ਸੀ। ਆਪਣੀ ਜ਼ਿੰਦਗੀ ਫੇਰ ਇੱਕ ਦੁਬਾਰਾ ਨਵੇਂ ਸਿਰੇ ਤੋਂ ਸ਼ੁਰੂ ਕੀਤੀ ਜਾ ਸਕਦੀ ਹੈ। ਮਰਨ ਨਾਲੋਂ ਚੰਗਾ ਹੈ, ਮਾਰਨ ਨਾਲੋਂ ਚੰਗਾ ਵੀ ਆਪਣੀ ਜ਼ਿੰਦਗੀ ਦੁਬਾਰਾ ਨਵੇਂ ਸਿਰੇ ਤੋਂ ਸ਼ੁਰੂ ਕਰੀਏ। ਪਰ ਜੋ ਕੁਛ ਲਵ ਮੈਰਿਜ the and ਹੁੰਦਾ, ਅਠਾਨਵੇਂ ਪਰਸੈਂਟ ਇਹਦਾ ਜਿਹੜਾ ਐਂਡ ਹੈ ਇਹੀ ਕੁਛ ਹੁੰਦਾ, ਜਾਂ ਤਾਂ ਸਾਰੀ ਜ਼ਿੰਦਗੀ ਕਲੇਸ਼ ਦੇ ਵਿੱਚ, ਜਾਂ ਕਤਲ ਹੁੰਦਾ ਤੇ ਜਾਂ ਲੜਾਈ ਝਗੜੇ ਚੱਲਦੇ ਰਹਿੰਦੇ ਨੇ, ਜਾਂ ਤਲਾਕ ਹੁੰਦਾ। ਦੋ ਪਰਸੈਂਟ ਲਵ ਮੈਰਿਜਾਂ ਨੇ ਜਿਹੜੀਆਂ ਕਾਮਯਾਬ ਹੁੰਦੀਆਂ ਨੇ ਤੇ ਅਠਾਨਵੇਂ ਪਰਸੈਂਟ ਅਰੇਂਜ ਮੈਰਿਜਾਂ ਨੇ ਜਿਹੜੀਆਂ ਕਾਮਯਾਬ ਹੁੰਦੀਆਂ। ਜੇ ਲਵ ਕੀਤਾ ਤੇ ਉਦੋਂ ਬਾਅਦ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰਨਾ ਵੀ ਸਿੱਖੋ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰਦੇ ਹਾਂ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।